ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਫੇਰ ਤੁਹਾਡੇ ਲਈ ਗਰਮੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਚਿੰਗ ਸੂਟ ਲੈ ਕੇ ਆਏ ਆ, ਬੜੇ ਹੀ ਖੂਬਸੂਰਤ ਜੇ ਪ੍ਰਿੰਟ ਤੇ ਖੂਬਸੂਰਤ ਜੇ ਕਲਰ। ਤੇ ਲਓ ਜੀ, ਪਹਿਲਾ ਸੂਟ ਇਹ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋਵੋਗੇ ਸ਼ਾਇਦ ਵੀਡੀਓ ਦੇ ਵਿੱਚ। ਇਹਦੇ ਆਪਾਂ ਪੰਜ ਸੱਤ ਪੀਸ ਆ ਜਿਹੜੇ ਉਹ ਵੇਚ ਚੁੱਕੇ ਆ ਤੇ ਦੋ ਚਾਰ ਹੋਰ ਲੈ ਆਂਦੇ ਆ। ਬੜਾ ਹੀ ਸੋਹਣਾ ਸੂਟ ਹੈ ਇਹ, ਬੜਾ ਹੀ ਜ਼ਿਆਦਾ ਸੋਹਣਾ ਸੂਟ ਹੈ।
ਡਿਮਾਂਡ ਵਾਲੀ ਆ।
ਤੇ ਫੋਟੋ ਤੇ ਫੇਰ ਸਾਡਾ ਸੂਟ ਨਿਕਲ ਗਿਆ, ਮੈਨੂੰ ਲੱਗਦਾ ਇੱਕ ਦੋ ਫੇਰ ਰਹਿ ਗਏ ਬਸ ਬਚੇ ਹੁਣ। ਤੇ ਇਹ ਹੈਗਾ ਜੀ ਮੋਡਾਲ ਕਾਟਨ ਦੇ ਵਿੱਚ ਸ਼ਰਟ ਹੈਗੀ। ਅੱਜ ਕੱਲ੍ਹ ਮੋਡਾਲ ਬਹੁਤ ਜ਼ਿਆਦਾ ਚੱਲ ਰਿਹਾ। ਮੋਡਾਲ ਕਾਟਨ ਦੇ ਵਿੱਚ ਸ਼ਰਟ ਹੈਗੀ ਹੈ ਤੇ ਇਹ ਹੈਗੀ ਲਿਲਨ ਕਾਟਨ ਦੇ ਵਿੱਚ ਸਲਵਾਰ ਮਿਲੂਗੀ। ਵੱਡੇ ਪਨੇ ਦਾ ਸੂਟ ਹੈ, ਦੋ ਦੋ ਮੀਟਰ ਹੋਊਗਾ। ਬਲੈਕ ਕਲਰ ਦੇ ਵਿੱਚ ਹੈਗਾ। ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈ ਨਾ, ਬਸ ਜੀ ਪੁੱਛ ਪੁੱਛੋ ਹੀ ਨਾ ਤੁਸੀਂ, ਦੇਖਦੇ ਹੀ ਰਹਿ ਜਾਈਦਾ ਇਹ ਸੂਟ ਨੂੰ। ਇਹ ਕਲਰ ਹੀ ਇਹੋ ਜਿਹੇ ਹੁੰਦੇ ਨੇ। ਤੇ ਪ੍ਰਾਈਸ ਇਹਦੀ ਸਾਢੇ ਸੱਤ ਸੌ, ਸੱਤ ਸੌ ਪੰਜਾਹ ਦੇ ਵਿੱਚ ਸੂਟ ਮਿਲ ਜੂ।
ਕਿੰਨੀ?
ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਇਹ ਵੀ ਇੰਨਾ ਕੁ ਪਿਆਰਾ ਸੂਟ ਹੈ ਨਾ ਜੀ, ਬਸ ਐ ਲੱਗਦਾ ਵੀ ਦੇਖਦਾ ਹੀ ਰਹਿ ਜਾਂਦਾ ਬੰਦਾ, ਇੰਨਾ ਸੋਹਣਾ ਪ੍ਰਿੰਟ ਤੇ ਇੰਨਾ ਸੋਹਣਾ ਕਲਰ। ਆ ਲਓ, ਬੜਾ ਹੀ ਜ਼ਿਆਦਾ ਸੋਹਣਾ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਇਹ ਹੈਗੀ ਹੈ ਸਲਵਾਰ ਤੇ ਕੰਟਰਾਸਟ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹਦੇ ਨਾਲ। ਆ ਲਓ, ਬੜਾ ਪਿਆਰਾ ਕੰਟਰਾਸਟ ਹੈ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਹੈ। ਤੇ ਪ੍ਰਾਈਸ ਇਹਦੀ ਵੀ ਰਹੂਗੀ ਸਾਢੇ ਸੱਤ ਸੌ।
ਕਲਰ ਕਲਰ ਵੀ ਸਹੀ ਹੈ।
ਕਲਰ ਸਹੀ ਹੈ ਤੇ ਕਲਰ ਸੋਹਣਾ ਵੀ ਬਹੁਤ ਜ਼ਿਆਦਾ ਹੈ।
ਹੂੰ।
ਲਓ ਜੀ, ਨੈਕਸਟ ਦੇਖੋ। ਲਓ, ਕਾਟਨ ਦੇ ਵਿੱਚ, ਬਿਲਕੁਲ ਕਾਟਨ ਦੇ ਵਿੱਚ ਹੈ, ਅ ਮੋਡਾਲ ਕਾਟਨ ਹੈ। ਮੋਡਾਲ ਕਾਟਨ ਦੇ ਵਿੱਚ ਹੈਗੀ ਸ਼ਰਟ ਤੇ ਲਿਲਨ ਕਾਟਨ ਦੇ ਵਿੱਚ ਹੈਗਾ ਇਹ ਸਲਵਾਰ ਦਾ ਕੱਪੜਾ।
ਕੰਨੀ ਤਾਂ ਇੱਧਰ ਹੈ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ,
ਐਂ ਵਿਖਾ।
ਲੈ
ਹੋਰ ਐਂ ਖੋਲੋ।
ਆ ਲਓ ਜੀ, ਮੋਡਾਲ ਕਾਟਨ ਦੀ ਸ਼ਰਟ ਹੈਗੀ ਹੈ। ਬੜਾ ਪਿਆਰਾ ਜਿਹਾ ਕਲਰ ਹੈਗਾ, ਪੀਚ ਜਿਹਾ ਤੇ ਪਿਸਤਾ ਜਿਹਾ ਕਲਰ ਦੀ ਵਿੱਚ ਹੈਗਾ ਤੇ ਪਿਸਤਾ ਜਿਹਾ ਕਲਰ ਸਲਵਾਰ ਦਾ, ਮਿੱਠਾ ਜਿਹਾ ਗ੍ਰੀਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਲੱਗਦਾ, ਕੰਟਰਾਸਟ ਬਹੁਤ ਅੱਛਾ ਹੈ। ਠੀਕ ਹੈ ਜੀ, ਤੇ ਪ੍ਰਾਈਸ ਇਹਦੀ ਹੈਗੀ ਹੈ ਸਾਢੇ ਸੱਤ ਸੌ। ਨੈਕਸਟ ਦੇਖੋ। ਲਓ ਜੀ, ਇੱਕ ਸੂਟ ਆਪਣੇ ਕੋਲ ਇਹ ਵਾਲਾ ਬਹੁਤ ਪਿਆਰਾ ਜਿਹਾ ਸੂਟ ਹੈ, ਰੈੱਡ ਕਲਰ ਦੇ ਵਿੱਚ ਹੈਗਾ, ਵਾਈਟ ਦਾ ਪ੍ਰਿੰਟ ਹੈ ਵਿੱਚ, ਬਰੀਕ ਬਰੀਕ ਪ੍ਰਿੰਟ ਹੈ। ਰੈੱਡ ਕਲਰ ਦਾ ਸੂਟ ਹੈ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈਗਾ, ਪਰ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਜਿੰਨੇ ਵੀ ਸੂਟ ਦਿਖਾ ਰਹੀ ਹਾਂ, ਸਾਰੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ, ਟਰਾਂਸਪੇਰੈਂਸੀ ਨਹੀਂ ਹੈਗੀ। ਤੇ ਇਹ ਸਲਵਾਰ ਹੈਗੀ ਹੈ ਜਿਹੜੀ ਇਹ ਲਿਲਨ ਕਾਟਨ ਦੇ ਵਿੱਚ ਸਲਵਾਰ ਹੈ ਵਾਈਟ ਕਲਰ ਦੀ, ਕਾਫੀ ਸੋਹਣਾ ਲੱਗਦਾ ਕੰਟਰਾਸਟ ਇਹ। ਤੇ ਇਹ ਸੂਟ ਵੀ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲਣਾ ਹੈ, ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ। ਲਓ, ਨੈਕਸਟ ਹੈਗਾ ਜੀ ਆਲ ਓਵਰ ਦੇ ਵਿੱਚ ਸੂਟ ਦੇਖੋ। ਇਹ ਆ ਲਓ ਜੀ, ਬਹੁਤ ਸੋਹਣਾ ਸੂਟ ਹੈ, ਆਲ ਓਵਰ ਦੇ ਵਿੱਚ ਬਣੂਗਾ, ਚਾਰ ਮੀਟਰ ਦਾ ਹੋਊਗਾ ਮੇਰਾ ਖਿਆਲ ਹੈ ਇਹ। ਤੇ ਆਹ ਦੇਖ ਲਓ ਜੀ ਕਿੰਨੀ ਕੁ ਟਰਾਂਸਪੇਰੈਂਸੀ ਹੈਗੀ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣ ਜੂਗਾ। ਬਾਕੀ ਤੁਸੀਂ ਅੰਡਰ ਸ਼ਰਟ ਵਗੈਰਾ ਪਾਉਣੀ ਆ ਉਹ ਤੁਹਾਡੀ।
ਬਾਹਰ ਵੱਡਾ ਹੈ ਨਾ।
ਵੱਡੇ ਵਰ ਦਾ ਸੂਟ ਹੈ ਤੇ ਦੱਸ ਦਿੰਨੀ ਆ ਮੈਂ ਤੁਹਾਨੂੰ ਕਿੰਨਾ ਹੋਊਗਾ।
ਚਾਰ
ਚਾਰ ਮੀਟਰ ਹੋਣਾ, ਚਾਰ ਮੀਟਰ। ਲਓ ਜੀ, ਵੱਡੇ ਵਰ ਦਾ ਆਹ ਦੇਖ ਲਓ ਤੁਸੀਂ ਵਰ ਕਿੰਨਾ ਹੈ, ਐਦੋਂ ਵੱਧ ਘੇਰਾ ਤਾਂ ਨਹੀਂ ਹੋਣਾ ਕਿਸੇ ਦਾ, ਫਿਰ ਨਾਪ ਦਿੰਨੀ ਆ ਮੈਂ।
ਚਾਰ।
ਆਹ ਲਓ ਜੀ, ਚੁਰੰਜਾ ਘੇਰੇ ਦਾ ਵਰ, ਚੁਰੰਜਾ ਇਹਦਾ, ਇਹਦਾ ਮਤਲਬ ਸਤਾਈ ਹੋ ਗਿਆ ਇਹ। ਤੇ ਜਿਹਦਾ ਪੱਚੀ ਘੇਰਾ ਆਰਾਮ ਨਾਲ ਬਣ ਜੂਗਾ ਇਹ, ਛੱਬੀ ਵਾਲਾ ਵੀ ਬਣਾ ਲੂਗਾ ਆਰਾਮ ਨਾਲ ਇਹਨੂੰ। ਠੀਕ ਹੈ ਜੀ। ਤੇ ਚਾਰ ਮੀਟਰ ਕੱਪੜਾ ਮਿਲੂਗਾ, ਡੇਢ ਗਜ ਪਨੇ ਦਾ ਸੂਟ ਹੈ। ਠੀਕ ਹੈ, ਪ੍ਰਾਈਸ ਹੈਗੀ ਸਾਢੇ ਸੱਤ ਸੌ। ਤੇ ਅਗਲਾ ਜਿਹੜਾ ਆਹ ਵਾਲਾ ਵੀ ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ, ਇੰਨਾ ਕੁ ਪਿਆਰਾ ਨਾ ਹੇਠਾਂ ਦਿਖਦਾ ਕੁਛ ਨਹੀਂ ਹੈਗਾ।
ਹੂੰ,
ਤੇ ਪ੍ਰਿੰਟ ਬੜਾ ਪਿਆਰਾ ਹੈ, ਪ੍ਰਿੰਟ ਜਮਾਂ ਸਹੀ ਹੈ, ਕਲਰ ਜਮਾਂ ਸਹੀ ਹੈ ਤੇ ਕਾਟਨ ਬਹੁਤ ਪਿਆਰੀ ਹੈ।
ਸਹੀ ਆ, ਪ੍ਰਿੰਟ ਸਹੀ ਆ, ਰੰਗ ਵੀ ਸਹੀ ਹੈ। ਹਾਂ,
ਤੇ ਨੈਕਸਟ ਹੈਗਾ ਇਹ ਵਾਲਾ, ਇਹ ਵੀ ਤੁਹਾਨੂੰ ਬਹੁਤ ਸੋਹਣੀ ਕਾਟਨ ਮਿਲ ਰਹੀ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ ਸੱਤ ਸੌ ਪਚਾਨਵੇਂ ਰੁਪਏ। ਸੱਤ ਸੌ ਪਚਾਨਵੇਂ ਦੇ ਵਿੱਚ ਕਾਟਨ ਦਾ ਸੂਟ ਆਊਗਾ, ਬਰੀਕ ਬੂਟੀ ਦਾ ਸੂਟ। ਲਓ ਜੀ, ਬਿਲਕੁਲ ਬਰੀਕ ਬੂਟੀ ਦਾ ਸੂਟ ਹੈ। ਲਓ ਨੈਕਸਟ ਦੇਖੋ, ਇਹ ਵੀ ਕਲਰ ਤੇ ਪ੍ਰਿੰਟ ਬਹੁਤ ਸੋਹਣਾ ਹੈ, ਬਰੀਕ ਬਰੀਕ ਪ੍ਰਿੰਟ ਦੇ ਸੂਟ ਨੇ ਜੀ, ਬਹੁਤ ਸੋਹਣੇ ਲੱਗਦੇ ਨੇ। ਲਓ ਠੀਕ ਹੈ, ਇਹ ਲਓ ਜੀ, ਬਹੁਤ ਪਿਆਰੇ ਸੂਟ ਹੈ, ਆਲ ਓਵਰ ਦੇ ਵਿੱਚ ਸੂਟ ਹੈ, ਚਾਰ ਮੀਟਰ ਦਾ ਵੱਡੇ ਪੰਨੇ ਦਾ। ਲਓ ਜੀ, ਇਹ ਵਾਲਾ ਸੂਟ ਹੈ, ਪਹਿਲਾਂ ਵੀ ਤੁਸੀਂ ਦੇਖ ਚੁੱਕੇ ਹੋ, ਅੱਜ ਆਪਣੇ ਕੋਲੇ ਲਾਸਟ ਪੀਸ ਬਚਿਆ ਹੋਇਆ। ਅਗਰ ਕਿਸੇ ਨੂੰ ਚਾਹੀਦਾ ਤਾਂ ਤੁਸੀਂ ਇਹ ਬਾਏ ਕਰ ਸਕਦੇ ਹੋ ਸਾਡੇ ਤੋਂ, ਸਿੰਗਲ ਪੀਸ ਰਹਿ ਗਿਆ। ਤੇ ਇਹ ਹੈਗਾ ਸ਼ੰਕਰ ਬ੍ਰਾਂਡ ਦਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਬਿਲਕੁਲ ਕਾਟਨ ਦੇ ਵਿੱਚ ਸੂਟ ਹੈ, ਬੜਾ ਹੀ ਪਿਆਰਾ ਜਿਹਾ ਸੂਟ ਹੈ। ਆ ਲਓ, ਇਹ ਇਹਦੀ ਪ੍ਰਿੰਟਿੰਗ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ। ਲਓ, ਡਿਜੀਟਲ ਪ੍ਰਿੰਟਿੰਗ ਹੈ ਤੇ ਪ੍ਰਾਈਸ ਸੱਤ ਸੌ, ਸੱਤ ਸੌ ਰੁਪਏ। ਇਹ ਰਾਮਟੈਕਸ ਦਾ ਸੂਟ ਹੈ, ਇਸ ਕਲਰ ਦੇ ਵਿੱਚ ਇਹ ਵੀ ਆਪਣੇ ਕੋਲੇ ਇਕੱਲਾ ਹੀ ਬਚ ਗਿਆ। ਆ ਲਓ, ਠੀਕ ਹੈ ਜੀ। ਤੇ ਡਾਟਸ ਦੇ ਵਿੱਚ ਸਲਵਾਰ ਹੈਗੀ ਹੈ, ਬਰੀਕ ਡਾਟਸ ਦੇ ਵਿੱਚ, ਤੇ ਪ੍ਰਾਈਸ ਹੈਗੀ ਹੈ ਇਹਦੀ ਸਾਢੇ ਸੱਤ ਸੌ ਰਾਮਟੈਕਸ ਦਾ।
ਆਹ ਕਲਰ ਸਹੀ ਹੈ, ਇੱਥੇ ਇੱਥੇ ਸਹੀ ਹੈ ਕਲਰ।
ਸਹੀ ਹੈ।
ਲਓ ਜੀ, ਇਹ ਸੂਟ ਵੀ ਤੁਹਾਨੂੰ ਪੰਜ ਸੌ ਪਚੱਤਰ ਦੇ ਵਿੱਚ ਮਿਲੂਗਾ। ਕੈਮਰਿਕ ਕਾਟਨ ਦੀ ਸਲਵਾਰ ਮਿਲੂਗੀ ਔਰ ਮਲ ਕਾਟਨ ਦੇ ਵਿੱਚ ਸ਼ਰਟ ਮਿਲੂਗਾ। ਹਾਂ ਲਓ ਲਓ ਜੀ, ਇਹ ਆਪਣੀ ਇੱਕ ਸੂਟ ਆਪਣੀ ਸੰਗਰੂਰ ਦੀ ਭੈਣ ਕੋਲੇ ਚਲਿਆ ਗਿਆ, ਉਹਦੇ ਕੋਲੇ ਪਹੁੰਚ ਗਿਆ ਔਰ ਬੜਾ ਖੁਸ਼ ਹੋਏ ਨੇ ਉਹ, ਬਹੁਤ ਪਸੰਦ ਆਇਆ ਉਹਨਾਂ ਨੂੰ। ਬਹੁਤ ਅੱਛਾ ਸੂਟ ਹੈ ਜੀ, ਕਲਰ ਕੁਲਰ ਵੀ ਬਹੁਤ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ। ਪ੍ਰਾਈਸ ਹੈਗੀ ਹੈ ਪੰਜ ਸੌ ਪਚੱਤਰ। ਲਓ ਜੀ, ਅਗਲਾ ਦੇਖੋ, ਇਹ ਵੀ ਮਲ ਕਾਟਨ ਦੇ ਵਿੱਚ ਹੈ। ਲਓ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਤੇ ਕਲਰ ਵੀ ਬਹੁਤ ਸੋਹਣਾ ਹੈ। ਭੈਣਾਂ ਕੋਲੇ ਪਹੁੰਚ ਚੁੱਕੇ ਹੋਣਗੇ ਜੀ ਜਦੋਂ ਤੱਕ ਆਹ ਵੀਡੀਓ ਤੁਹਾਡੇ ਕੋਲ ਆਉਣੀ ਆ। ਇਹ ਇਹਨਾਂ ਨਾਲ ਦੇ ਸੂਟ ਸਾਰੇ ਭੈਣਾਂ ਕੋਲੇ ਪਹੁੰਚ ਚੁੱਕੇ ਹੈਗੇ ਨੇ। ਲਓ ਜੀ, ਬਹੁਤ ਸੋਹਣਾ ਸੂਟ ਹੈ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ, ਆਲ ਓਵਰ ਦੇ ਵਿੱਚ ਸੂਟ ਹੈ ਪੰਜ ਸੌ ਪਚੱਤਰ ਦੇ ਵਿੱਚ। ਇਹ ਸੂਟ ਵੀ ਆਲ ਓਵਰ ਦੇ ਵਿੱਚ ਹੈ, ਬਹੁਤ ਹੀ ਵਧੀਆ ਜਿਹਾ ਸੂਟ ਹੈ। ਆ ਲਓ, ਬਿਨਾਂ ਲਾਈਨਿੰਗ ਤੋਂ ਬਣ ਜਾਣਗੇ ਜੀ ਇਹ ਸੂਟ ਵੀ ਤੁਹਾਡੇ। ਆ ਜਿਹੜੀ ਗਰਮੀ ਆ ਰਹੀ ਹੈ ਉਹਦੇ ਵਿੱਚ ਨਜ਼ਾਰੇ ਨਾ ਪਾਇਓ। ਲਓ, ਠੀਕ ਹੈ, ਬਹੁਤ ਸੋਹਣੇ ਸੂਟ ਹੈ ਮਲ ਕਾਟਨ ਦੇ ਵਿੱਚ ਪੰਜ ਸੌ ਪਚੱਤਰ ਦਾ। ਲਓ ਜੀ, ਇੱਕ ਸੂਟ ਦਿਖਾਉਂਗੀ ਤੁਹਾਨੂੰ, ਬਹਿ ਜਾ ਬਹਿ ਜਾ ਕਰਦਾ, ਲਾਸਟ ਤੇ ਦਿਖਾਉਣਾ ਸੀ ਉਹ ਮੈਂ ਤੁਹਾਨੂੰ। ਉਹ ਮੇਰਾ ਫੇਵਰੇਟ ਸੂਟ ਹੈ, ਬਹੁਤ ਜ਼ਿਆਦਾ ਮੈਨੂੰ ਪਸੰਦ ਹੈ ਇਹ ਸੂਟ।
ਹਾਂ,
ਲਓ, ਕਲਰ ਤੇ ਪ੍ਰਿੰਟ ਪੁੱਛੋ ਹੀ ਨਾ, ਇੰਨਾ ਸੋਹਣਾ ਲੱਗਦਾ ਇਹ। ਆ ਲਓ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਹੈ ਤੇ ਉੱਪਰ ਇਹਦੇ ਤੁਹਾਨੂੰ ਮਿਲੂਗਾ ਵਰਕ। ਆਹ ਦੇਖੋ, ਫੈਂਸੀ ਹੈ ਇਹ ਸੂਟ। ਕਿਵੇਂ ਗਰਮੀਆਂ ਦੇ ਵਿੱਚ ਕੋਈ ਫੰਕਸ਼ਨ ਆ ਜਾਂਦਾ ਤਾਂ ਉਹਦੇ ਲਈ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਗਰਮੀਆਂ 'ਚ ਵੀ ਹੁਣ ਕੀ ਪਾਈਏ। ਬੜੇ ਸੋਹਣੇ ਲੱਗਦੇ ਆ ਜੀ ਇਸ ਤਰ੍ਹਾਂ ਦੇ ਪ੍ਰਿੰਟ ਤੇ ਔਰ ਇਸ ਤਰ੍ਹਾਂ ਦੇ ਕਲਰ। ਦੇਖੋ ਤੁਸੀਂ, ਬੜਾ ਪਿਆਰਾ ਲੱਗਦਾ ਇਹ ਸੂਟ, ਬਹੁਤ ਸੋਹਣਾ ਸੂਟ ਹੈ। ਤੇ ਕੈਮਰਿਕ ਕਾਟਨ ਦੇ ਵਿੱਚ ਹੈ, ਸੁਪੀਰੀਅਰ ਕੁਆਲਿਟੀ ਦੀ ਕੈਮਰਿਕ ਕਾਟਨ ਹੈ। ਇਹ ਉਹ ਵਾਲੀ ਕੈਮਰਿਕ ਨਹੀਂ ਜਿਹਨੂੰ ਆਪਾਂ ਬੈਠੇ ਤੇ ਬੈਠ ਕੇ ਵਲ ਪੈ ਗਏ ਮੁੜ ਕੇ ਨਿਕਲਦੇ ਨਹੀਂ, ਇਹ ਉਹ ਵਾਲੀ ਕਾਟਨ ਨਹੀਂ ਹੈਗੀ। ਦੇਖੋ ਤੁਸੀਂ, ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਗੋਟਾ ਪੱਤੀ ਦਾ ਕੰਮ ਮਿਲੂਗਾ। ਠੀਕ ਹੈ ਜੀ, ਸਾਰੇ ਦੇ ਵਿੱਚ ਗੋਟਾ ਪੱਤੀ ਦਾ ਦੂਰ ਦੂਰ ਕੰਮ ਹੈਗਾ। ਤੇ ਇਹ ਤੁਹਾਡੇ ਬਾਜੂ ਲਈ ਕੱਪੜਾ ਅਲੱਗ ਤੋਂ ਹੈ ਇਹ ਵਾਲਾ, ਠੀਕ ਹੈ। ਆਹ ਦੇਖੋ, ਬਾਜੂ ਦਾ ਡਿਜ਼ਾਈਨਿੰਗ ਵੀ ਕੀਤੀ ਹੋਈ ਹੈ।
ਖੁੱਲ੍ਹਾ ਡੁੱਲਾ।
ਆਹ ਦੇਖੋ ਤੁਸੀਂ, ਬਾਜੂ ਤੇ ਇਹ ਵਾਲੀ ਡਿਜ਼ਾਈਨਿੰਗ ਪਹਿਲਾਂ ਹੀ ਆਲਰੇਡੀ ਕੀਤੀ ਹੋਈ ਆ। ਆਹ ਤੁਹਾਡਾ ਘੇਰੇ ਤੇ ਆਊਗਾ, ਫਰੰਟ ਤੇ ਮੂਹਰੀ ਦੇ ਬਾਜੂ ਤੇ, ਤੇ ਆਹ ਸੈਂਟਰ ਚ ਆਊਗਾ। ਠੀਕ ਹੈ ਜੀ, ਤੇ ਆਹ ਖੁੱਲਾ ਡੁੱਲਾ ਜਿਹਾ ਕੱਪੜਾ ਤੁਹਾਨੂੰ ਨਾਲ ਬਾਜੂ ਦਾ ਦਿੱਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਮਰੀ ਵਾਲੀ ਸਲਵਾਰ ਨਹੀਂ ਹੈਗੀ, ਬਹੁਤ ਸੋਹਣਾ ਕੱਪੜਾ ਹੈ ਸਲਵਾਰ ਦਾ, ਬਿਲਕੁਲ ਕਾਟਨ ਦੇ ਵਿੱਚ। ਲਓ ਦੁਪੱਟਾ ਦੇਖੋ, ਬਹੁਤ ਸੋਹਣਾ ਮਲ ਕਾਟਨ ਦੇ ਵਿੱਚ ਦੁਪੱਟਾ। ਲਓ ਜੀ, ਇੰਨਾ ਕੁ ਪਿਆਰਾ ਦੁਪੱਟਾ ਹੈ। ਪੈਚ ਤਾਂ ਤੁਸੀਂ ਦੇਖੇ ਹੋਣਗੇ ਪਰ ਆਹ ਵਾਲੇ ਪੈਚ ਨਹੀਂ ਦੇਖੇ ਹੋਣੇ। ਇੰਨੇ ਸੋਹਣੇ ਸਫਾਈ ਨਾਲ ਤੁਹਾਨੂੰ ਐਂ ਲੱਗਦਾ ਜਿਵੇਂ ਪ੍ਰਿੰਟ ਹੋਵੇ, ਇਹ ਪੈਚ ਨਹੀਂ ਲੱਗਦੇ, ਇਹ ਪ੍ਰਿੰਟ ਲੱਗਦਾ। ਇਹ ਆ ਲਓ, ਬੜਾ ਜ਼ਿਆਦਾ ਸੋਹਣਾ ਸੂਟ ਹੈ ਜੀ। ਆਹ ਲਓ, ਬਿਲਕੁਲ ਪ੍ਰਿੰਟ ਲੱਗਦਾ ਇਹ, ਬਿਲਕੁਲ ਸਾਨੂੰ ਕੋਲੇ ਖੜਿਆਂ ਨੂੰ ਵੀ ਪ੍ਰਿੰਟ ਲੱਗਦਾ ਇਹ।
ਹਾਂ,
ਤੇ ਫੋਰ ਸਾਈਡ ਤੁਹਾਨੂੰ ਆਹ ਵਾਲੀ ਮਿਲੂਗੀ ਜੀ ਇਹਦੀ ਪੱਟੀ, ਪਾਣੀ ਵਰਗਾ ਦੁਪੱਟਾ, ਫੋਰ ਸਾਈਡ ਪੱਟੀ, ਸ਼ਰਟ ਦੇ ਵਿੱਚੋਂ ਹੀ ਕੱਢ ਕੇ ਲਾਈ ਹੋਈ।
ਪਾਣੀ ਵਰਗਾ ਦੁਪੱਟਾ।
ਮੈਂ ਤੁਹਾਨੂੰ ਦੁਬਾਰਾ ਇਸ ਤਰ੍ਹਾਂ ਖਿਲਾਰ ਕੇ ਦਿਖਾਉਣੀ ਆ, ਕਿੰਨਾ ਸੋਹਣਾ ਲੱਗਣ ਵਾਲਾ ਸੂਟ ਹੈ ਇਹ।
ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਹੁਣ ਮੈਂ ਤੁਹਾਨੂੰ ਇਹਦੀ ਪ੍ਰਾਈਸ ਦੱਸ ਦਿਆਂ, ਇਹਦੀ ਪ੍ਰਾਈਸ ਕੀ ਹੋਊਗੀ। ਇਹਦੀ ਪ੍ਰਾਈਸ ਹੋਊਗੀ ਜੀ ਉੱਨੀ ਸੌ ਪੰਤਾਲੀ ਰੁਪਏ। ਉੱਨੀ ਸੌ ਪੰਤਾਲੀ ਦੇ ਵਿੱਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ, ਪਰ ਐਨ ਗਹਿਣੇ ਵਰਗਾ ਸੂਟ ਹੈ ਜੀ ਗਰਮੀਆਂ 'ਚ ਪਾਉਣ ਵਾਲਾ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।